ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਭਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਚਾਰ ਪਸ਼ੂ ਸੇਲ ਕਰਨੇ ਆ। ਇੱਕ ਤੋਕੜ ਵੈੜ ਆ ਜੀ, ਇੱਕ ਗੱਬਣ nili_ravi ਦੀ ਟੌਪ ਦੀ ਝੋਟੀ, ਦੋ ਕੱਟੀਆਂ ਸੇਲ ਕਰਨੀਆਂ ਜੀ। ਕੱਟੀਆਂ ਵੀ ਬਹੁਤ ਕੁਆਲਿਟੀ ਦੀਆਂ, ਗੋਪੀ ਵੰਨ ਦੀ ਕੱਟੀ ਆ ਜੀ। ਬਾਕੀ ਮਾਵਾਂ ਦਾ ਰਿਕਾਰਡ ਵੀ ਇਹਨਾਂ ਦਾ ਚੰਗਾ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੀ ਦੋ ਟਾਈਮ ਚੁਆਈ ਕਰਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਵਾਂਗੇ ਭਾਜੀ ਹੋਣਾਂ ਨਾਲ, ਚਾਰਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਜੀ, ਕੀ ਹਾਲ ਵੀਰ ਜੀ?
ਵਧੀਆ ਆਪਣਾ ਠੀਕ ਠਾਕ। ਵਪਾਰ ਦਾ ਕੰਮ ਆ ਜੀ ਆਪਣਾ?
ਹਾਂਜੀ ਹਾਂਜੀ, ਕਰ ਲਈਦਾ ਜੀ, ਕੋਈ ਕੋਈ ਲਿਆ ਕੇ, ਕੋਈ ਜ਼ਿਆਦਾ ਨਹੀਂ ਮਤਲਬ ਕਿ।
ਠੀਕ ਹੈ ਜੀ। ਇੱਕ ਦੋ ਲਿਆਉਂਦੇ ਤੇ ਵੇਚ
ਹਾਂਜੀ ਹਾਂਜੀ, ਇੱਕ ਦੋ ਜਦੋਂ ਵਿਕ ਗਈ ਫਿਰ ਗਾਂਹ, ਇਹ ਨਹੀਂ ਵੀ ਕਾਹਲਿਆ ਨਹੀਂ ਜ਼ਿਆਦਾ ਕਰੀਦਾ, ਵੀ ਨਾਰਮਲ ਜਿਹਾ ਕੰਮ ਕਰੀਦਾ।
ਠੀਕ ਹੈ ਜੀ, ਠੀਕ ਹੈ। ਐਡਰੈਸ ਦੱਸ ਦਿਓ ਜੀ ਆਪਣਾ।
ਆਪਣਾ ਪਿੰਡ ਕੰਗ ਹੈ ਜੀ।
ਹਾਂਜੀ।
ਤੇ ਤਹਿਸੀਲ ਖਡੂਰ ਸਾਹਿਬ ਜੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ। ਨਾਮ ਕੀ ਹੈ ਜੀ ਆਪਣਾ?
ਨਾਮ ਆਪਣਾ ਜੀ ਸਾਹਿਬ ਸਿੰਘ।
ਠੀਕ ਆ। ਫੋਨ ਨੰਬਰ ਦੱਸ ਦਿਓ ਜੀ ਆਪਣਾ।
6239294150।
ਠੀਕ ਹੈ। ਇਹ ਪਿੰਡ ਕਿੱਥੇ ਕੁ ਪੈ ਜਾਂਦਾ ਜੀ?
ਇਹ ਖਡੂਰ ਸਾਹਿਬ ਤੋਂ 9 ਕਿਲੋਮੀਟਰ ਤੇ ਤਰਨਤਾਰਨ ਤੋਂ 10 ਕਿਲੋਮੀਟਰ।
ਠੀਕ ਹੈ, ਖਡੂਰ ਸਾਹਿਬ ਤੋਂ ਤਰਨਤਾਰਨ ਵਾਲੇ ਰੋਡ ਤੇ ਆ, ਜਿਹੜਾ ਤਰਨਤਾਰਨ ਨੂੰ ਜਾਂਦਾ ਰੋਡ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਚਾਰ ਪਸ਼ੂ ਸੇਲ ਕਰਨੇ ਜੀ?
ਹਾਂਜੀ, ਚਾਰ ਪਸ਼ੂ ਬਾਈ।
ਠੀਕ ਹੈ ਜੀ, ਦੋ ਕੱਟੀਆਂ ਤੇ ਇੱਕ
ਇੱਕ ਮੱਝ ਹੈ ਜੀ ਨੀਲੀ ਦੀ, ਪਿਓਰ ਨੀਲੀ।
ਅੱਛਾ, ਗੱਬਣ।
ਹਾਂਜੀ ਹਾਂਜੀ, ਗੱਬਣ। ਇਹਦੇ ਕੋਈ 9 ਤਰੀਕ ਨੂੰ ਪੂਰੇ ਦਿਨ ਹੁੰਦੇ।
ਇੱਕ ਵੈੜ ਆ ਹਨਾ?
ਇੱਕ ਵੈੜ ਤੋਕੜ, ਇਹ 1 ਤਰੀਕ ਦੀ ਬਣੀ ਹੋਈ ਜੀ।
ਠੀਕ ਹੈ ਜੀ।
ਹਾਂਜੀ, 1 ਤਰੀਕ ਨੂੰ ਟੀਕਾ ਪਿਆ।
ਕੱਟੀਆਂ ਤੋਂ ਸ਼ੁਰੂਆਤ ਕਰੀਏ ਹਨਾ?
ਲਓ ਜੀ।
ਆਹ ਵੇਖੋ ਜੀ, ਪਹਿਲੇ ਨੰਬਰ ਵਾਲੀ ਕੱਟੀ ਬਾਰੇ ਦੱਸੋ ਜੀ।
ਇਹ ਜੀ ਗੋਪੀ ਵੰਨ ਦੀ ਕੱਟੀ ਹੈ ਜੀ।
ਅੱਛਾ, ਗੋਪੀ ਵੰਨ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਜਗਰਾਉਂ ਮੰਡੀ ਚੋਂ ਆਈ ਹੈ ਜੀ।
ਉਮਰ ਕਿੰਨੀ ਹੋ ਗਈ ਹੋਊਗੀ ਜੀ?
ਉਮਰ ਇਹਦੀ ਕੋਈ ਸਾਲ ਤੋਂ ਮਤਲਬ ਕਿ 2-4 ਮਹੀਨੇ ਉਧਰ ਉਧਰ ਹੀ ਹੈ।
ਠੀਕ ਹੈ।
ਜ਼ਿਆਦਾ ਨੀਗਾ, ਖੀਰੀ ਚ ਹੀ ਆ ਜੀ।
ਸਹੀ, ਠੀਕ ਆ।
ਹਾਂਜੀ, ਇਹ ਖੀਰੀ ਕੱਟੀ ਆ।
ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਸੀ ਜੀ?
ਮਾਂ ਦਾ ਰਿਕਾਰਡ ਵੇਖੋ ਜੀ, ਜਿੱਥੋਂ ਲਈ ਸੀ, ਉਹ ਕਹਿੰਦੇ ਕਿ 14-15 ਵਾ ਮਤਲਬ ਕਿ।
ਹਾਂਜੀ। ਹਾਂਜੀ।
ਅਗਾੜੀ ਕੋਈ ਆਪਣੇ ਸਮਝ ਨਾਲ ਚੱਲੇ।
ਠੀਕ ਹੈ ਜੀ।
ਹਾਂਜੀ, ਕੋਈ ਆਪਣਾ ਵੇਖ ਕੇ ਵੇਖੋ ਜੀ, ਥਣ ਥੁਣ ਬਹੁਤ ਮਤਲਬ ਕਿ ਕੁਆਲਿਟੀ ਵਾਲੇ ਲੱਗਾ।
ਆਹ ਵੇਖੋ ਜੀ, ਥਣ ਹੁਣੇ ਹੀ ਵੇਖੋ, ਗੈਪ ਕਿੰਨਾ ਵਾ, ਕੋਈ ਜੁੜਦਾ ਜੜਦਾ ਨਾ ਵੇਖਿਓ।
ਬਹੁਤ ਕੁਆਲਿਟੀ ਵਾਲਾ ਥਣ। ਹਾਂਜੀ।
ਥਣ ਬਹੁਤ ਚੰਗਾ ਜੀ।
ਬਹੁਤ ਕੁਆਲਿਟੀ ਵਾਲੀ।
ਤੇ ਅਜੇ ਬੱਚੀ ਆ, ਤੋਰੋ ਇਹਨੂੰ ਖੋਲ ਕੇ ਜੀ, ਇੱਕ ਵਾਰ ਤੋਰ ਕੇ ਦਿਖਾਈਏ। ਆਹ ਵੇਖੋ ਜੀ, ਕੁਆਲਿਟੀ ਪੂਰੀ ਚੰਗੀ ਆ ਜੀ। ਬਾਕੀ ਸਿੰਗੀ ਸੁੰਗੀ ਚੈੱਕ ਕਰ ਲਓ, ਪਿੱਠ ਪੂੜਾ ਵੀ ਚੈੱਕ ਕਰ ਲਓ, ਬੇਲ ਵੀ ਕਾਫੀ ਲੰਬੀ ਹੈ ਇਹਦੀ, ਸੁਨੱਖੀ ਪੂਰੀ ਆ।
ਬਹੁਤ
ਵੇਖੋ ਜੀ, ਸਿੰਗ ਵੇਖੋ, ਬਹੁਤ ਸੋਹਣਾ ਵਾ ਜੀ, ਪੂਰੀ ਕੁਆਲਿਟੀ ਦਾ। ਵੇਖੋ, ਚੈੱਕ ਕਰੋ ਜੀ। ਸਾਲ ਤੋਂ ਮਹੀਨਾ ਖੰਡ ਉੱਪਰ ਹੋਊਗੀ।
ਹਾਂਜੀ ਹਾਂਜੀ।
ਠੀਕ ਆ, ਲੈ ਆਓ, ਬੰਨ੍ਹ ਦਿਓ ਜੀ ਇਹਨੂੰ। ਐ ਵਧੀਆ ਜੀ, ਚੰਗੀ ਸੋਹਣੀ ਤਿਆਰ ਹੋਊਗੀ, ਵੱਡੀ ਹੋ ਕੇ ਚੰਗੀ ਕੁਆਲਿਟੀ ਦੀ ਬਣੂਗੀ ਜੀ।
ਵੇਖੋ ਜੀ। ਹਾਂਜੀ, ਮੁੱਲ ਕਿੰਨਾ ਕਰਦੇ ਆ ਜੀ ਇਹਦਾ?
ਮੁੱਲ ਇਹਦਾ ਜੀ 35,000 ਰੁਪਇਆ ਕਰਦੇ ਆ ਜੀ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਣ ਤਾਣ ਵੇਖੋ ਜੀ, ਤੁਹਾਨੂੰ ਪਤਾ ਵੀ ਚੰਗੀਆਂ ਕੱਟੀਆਂ ਤੇ ਨਹੀਂ ਮਿਲਦੀਆਂ।
ਹਾਂਜੀ।
ਤੇ ਫਿਰ ਵੀ ਚਲੋ ਆਪਾਂ 5000 ਰੁਪਇਆ ਮਾਣ ਤਾਣ ਕਰਾਂਗੇ।
30,000 ਦੀ।
ਹਾਂਜੀ, 30,000 ਦੀ ਦਵਾਂਗੇ।
ਛੋੜ ਕਰ ਦੋਗੇ ਮੌਕੇ ਦੇ ਬਾਅਦ ਚ?
ਛੋੜ ਕਰ ਦਾਂਗੇ ਜੀ 500 ਰੁਪਇਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰ ਲੇ।
ਜਿਹਨੂੰ ਪਸੰਦ ਹੈ ਵੇਖੋ ਜੀ, ਸਮਝ ਵਾਲਾ ਵੀਰ ਕੱਟੀ ਲਵੇ, ਬਹੁਤ ਵਧੀਆ ਕੱਟੀ ਜੀ ਕੁਆਲਿਟੀ।
ਹਾਂਜੀ, ਕਈਆਂ ਵੀਰਾਂ ਨੂੰ ਸ਼ੌਂਕ ਹੁੰਦਾ ਵਾ, ਕਈਆਂ ਭੈਣਾਂ ਨੂੰ ਸ਼ੌਂਕ ਆ, ਕੱਟੀਆਂ ਲੈ ਕੇ ਪਾਲਦੀਆਂ ਵਾ, ਵੱਡੀਆਂ ਕਰਦੇ।
ਹਾਂਜੀ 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 ਹਾਂਜੀ।
ਤੇ ਜੇ ਕੋਈ ਸ਼ੌਂਕੀ ਆ ਗਿਆ ਨਾ ਤੇ ਹੋਰ ਮਾਣ ਤਾਣ ਕਰ ਦਿਓ, ਇਹ ਨਾ ਵੀ ਅੜ ਜਿਓ ਵੀ ਤੁਸੀਂ ਵੀ ਅਸੀਂ ਇੰਨੇ ਦੀ ਦੇਣੀ ਆ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਨਹੀਂ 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 ਨਹੀਂ, ਇਹ
ਕਈ ਸ਼ੌਂਕ ਨਾਲ ਪਾਲ ਕੇ ਵੇਚਦੇ ਆ।
ਨਹੀਂ ਜੀ, ਇਹ ਬੰਦਾ ਕ ਬੰਦਾ ਵੇਖ ਕੇ ਚੀਜ਼ ਸਾਰਾ ਹਰ ਕੋਈ ਹੁੰਦਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਦੇਣੀਆਂ ਸਾਂਭਣ ਵਾਲੇ ਨੂੰ ਆ।
ਬਿਲਕੁਲ ਜੀ, ਉਹ ਦੂਜਾ ਵਾਧੂ ਆਉਂਦੇ ਆ, ਦੂਜਿਆਂ ਨੂੰ ਨਹੀਂ ਦੇਣੀ।
ਹਾਂ, ਦੇਣੀਆਂ ਸਾਂਭਣ ਵਾਲੇ ਨੂੰ ਆ।
ਹਾਂਜੀ ਹਾਂਜੀ ਹਾਂਜੀ।
ਵੀਡੀਓ ਤਾਂ ਹੀ ਬਣਾਈ ਆ ਵੀ ਸਾਂਭਣ ਵਾਲਾ ਕੋਈ ਲੈ ਲੇ।
ਇਹਦੇ ਜੀ ਦੂਜੇ ਦੇ ਮਤਲਬ ਦੀ ਨਹੀਂ ਗਈ ਇਹ।
ਹਾਂਜੀ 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 ਹਾਂਜੀ।
ਹਾਂਜੀ।
ਆ ਦੂਜੇ ਨੰਬਰ। ਹਾਂਜੀ,
ਇਹ ਕੱਟੀ 1 ਸਾਲ ਤੇ 1 ਮਹੀਨੇ ਦੀ ਆ, ਇੱਥੋਂ ਲਾਗੋਂ ਲਈ ਹੈ।
ਠੀਕ ਆ।
ਤੇ ਇਹਦੀ ਮਾਂ ਦਾ ਵੀ ਰਿਕਾਰਡ ਚੰਗਾ ਜੀ, ਕੋਈ 12-13 ਲੀਟਰ ਦਾ ਰਿਕਾਰਡ ਆ, ਮਤਲਬ ਕਿ ਦੂਰੋਂ ਨਹੀਂ ਲਈ ਆ, ਇੱਥੋਂ ਲਾਗੋਂ ਲਈ ਆ।
ਅੱਛਾ ਜੀ, ਠੀਕ ਹੈ ਜੀ। ਹਾਂਜੀ, ਸਹੀ ਆ, ਤੁਸੀਂ ਸਹੀ ਦੱਸਣ ਦੇ ਜੇ। ਤੁਸੀਂ ਕਿਹੜਾ ਵੀ ਕੋਈ 12-13 ਕਿਲੋ ਆਮ ਹੀ ਮੱਝਾਂ ਦੁੱਧ ਦਿੰਦੀਆਂ ਵਾ, ਤੁਸੀਂ 18-20 ਨਹੀਂ ਕਹਿਤਾ।
ਹਾਂਜੀ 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 ਹਾਂਜੀ। ਮਤਲਬ ਕਿ ਆਪਾਂ ਇਹ ਨਾਰਮਲ ਨਹੀਂ ਨਹੀਂ, ਅਸੀਂ ਜਿੰਨੇ ਦੀ ਲਈ ਅਸੀਂ ਤੇ ਉਹ ਹੀ ਦੱਸਣਾ ਜੀ, ਅਸੀਂ ਉਹਨਾਂ ਜਾਣ ਕੇ ਆਖੀ ਝੂਠ ਮਾਰੀ ਜਾਈਏ, ਉਹਦੇ ਚ ਨਹੀਂ ਕੋਈ।
ਹਾਂ
ਇਹ ਲਾਗੋਂ ਲਈ ਹੈ, ਦੂਰੋਂ ਨਹੀਂ ਲਈ ਜੀ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਹਾਂਜੀ, ਤੋਰੋ ਵੀਰ।
ਤੋਰੀ ਇਹਨੂੰ ਵੀ ਜੀ, ਤੋਰ ਦੋ। ਆ ਵੇਖੋ ਜੀ, ਕੱਟੀਆਂ ਸੋਹਣੀਆਂ, ਬਾਕੀ ਸੰਭਾਲ ਕੇ ਜਦੋਂ ਕੋਈ ਸੰਭਾਲ ਲੂਗਾ ਤੇ ਚੰਗੀਆਂ ਮੱਝਾਂ ਬਣਨਗੀਆਂ ਵੱਡੀਆਂ,
ਇਹ ਵੱਖੀ ਵੇਖੋ ਕੱਟੀ ਦੀ, ਕਿੱਡੀ ਕਿੱਡੀ ਵੱਡੀ ਵੱਖੀ ਵਾ, ਬਹੁਤ ਮਤਲਬ ਕਿ ਵੱਡੀ ਮੱਝ ਬਣਨ ਵਾਲੀ।
ਵੱਡੀ ਮੱਝ ਬਣੂ। ਵੇਰਬਾਲ ਅਜੇ ਕਾਫੀ ਲੰਮੀ ਆ, ਬਾਕੀ ਸੋਹਣੀਆਂ ਪੂਰੀਆਂ ਵਾ, ਸੁਨੱਖੀਆਂ ਵਾ। ਸਿੰਗ ਸੁੰਗ ਬੜਾ ਸੋਹਣਾ ਲੱਗਾ, ਹੁਣ ਤੋਂ ਹੀ ਮੁੜਦਾ ਵਾ, ਕੁੰਡਾ ਹੁੰਦਾ ਵਾ ਜੀ। ਆ ਵੇਖੋ ਜੀ, ਬਾਕੀ ਨਸਲਾਂ ਬਣਦੀਆਂ ਜਦੋਂ ਖੁਰਾਕਾਂ ਪੈਂਦੀਆਂ ਉਦੋਂ ਹੀ ਨਸਲਾਂ ਤਿਆਰ ਹੁੰਦੀਆਂ ਵਾ। ਜਿੰਨੀ ਖੁਰਾਕ ਪਾ ਲਾਂਗੇ ਓਨਾ ਵੱਡਾ ਕਾਇਮ ਹੋ ਜਾਂਦਾ ਡੰਗਰ। ਇਹਦਾ ਮੁੱਲ ਕਿੰਨਾ ਕਰਨਾ ਭਾਜੀ?
ਇਹਦਾ ਮੁੱਲ ਜੀ 20,000 ਰੁਪਏ ਕਰ।
ਅੱਛਾ ਜੀ, ਮਾਣ ਤਾਣ ਕਿੰਨਾ ਕਰ ਦੋਗੇ?
ਹਾਂਜੀ, ਮਾਣ ਤਾਣ 17,000 ਦੀ ਦੇ ਦਾਂਗੇ।
ਹੋਰ ਹੋ ਜੂਗੀ ਛੋੜ, ਕਿਹਨੂੰ ਪਸੰਦ ਆਵੇ ਹਨਾ, ਜਿਹਨੂੰ ਵੀ ਪਸੰਦ ਆਵੇ।
ਚਲੋ ਕੋਈ ਨਹੀਂ ਕਰਦੇ। ਹਾਂਜੀ ਹਾਂਜੀ, ਉਹਦੇ ਮਤਲਬ ਕਿ ਅਗਲੇ ਦੀ ਕੋਈ ਫੋਨ ਕਰੇ, ਕੋਈ ਗੱਲ ਨਹੀਂ, ਕਿਸੇ ਨੂੰ ਨਿਰਾਸ਼ ਨਹੀਂ ਕਰਦੇ।
ਥਣੀ ਥੁਣੀ ਇਹਦੀ ਵੀ ਚੰਗੀ ਲੱਗੀ ਹੈ ਨਾ।
ਬਹੁਤ ਵਧੀਆ ਜੀ, ਬਹੁਤ ਵਧੀਆ, ਵੇਖੋ ਜੀ, ਬਹੁਤ ਵਧੀਆ।
ਆ ਵੇਖੋ, ਗੈਪ ਗੂਬ ਇਹਦੇ ਵੀ ਚੰਗੇ ਆ, ਸੋਹਣੀ ਆ ਵੀ।
ਹਾਂਜੀ ਹਾਂਜੀ।
ਠੀਕ ਹੈ, ਮੁੱਲ ਬਿਲਕੁਲ ਜਾਇਜ਼ ਕੀਤੇ ਆ
ਬਾਕੀ ਇਹ ਨਹੀਂ ਐਨ ਜਿੱਦਾਂ ਮਰਜ਼ੀ ਆ, ਵੇਖੋ ਜੀ, ਜੋ ਮਰਜ਼ੀ ਆ, ਜਿੱਦਾਂ ਮਰਜ਼ੀ, ਇਹ ਨਹੀਂ ਵੀ ਕੋਈ ਐਵੇਂ ਕਿਤੇ ਉਹੋ ਜਿਹੀਆਂ, ਜਿੱਦਾਂ ਮਰਜ਼ੀ ਆ ਕੋਈ, ਇਹ ਮਤਲਬ ਕਿ ਉਹੋ ਜਿਹੀਆਂ ਨਹੀਂ ਕੱਟੀਆਂ।
ਜੀ। ਜੀ ਜੀ ਜੀ। ਬੱਜੀਆਂ ਵੀ ਸੋਹਣੀਆਂ ਲੱਗਦੀਆਂ ਵਾ ਕਿ ਕਿੱਲਿਆਂ ਦੇ ਐ ਸੋਹਣੀਆਂ ਵਾ ਇਹ।
ਹਾਂਜੀ ਹਾਂਜੀ ਹਾਂਜੀ। ਇਹਦਾ ਵੀ ਆਵੇ ਜਿੱਦਾਂ ਮਰਜ਼ੀ, ਜਿੱਦਾਂ ਮਰਜ਼ੀ,
ਮੁੱਲ ਤੇ ਜੇ ਕਿਸੇ ਨੇ ਜੋੜਾ ਹੀ ਖੜਨਾ ਆ ਤਾਂ ਉਹਦਾ ਹੋਰ ਲੈਸ ਹੋ ਜਾਊਗਾ।
ਕੋਈ ਗੱਲ ਨਹੀਂ ਜੀ, ਉਹ ਵੀ ਕਰ ਦਾਂਗੇ ਜੀ।
ਠੀਕ ਆ, ਫੋਨ ਲਾਵੇ ਕੋਈ ਹਨਾ।
ਹਾਂਜੀ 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 ਹਾਂਜੀ।
ਅੱਜ ਤੇ ਹੈ। ਹਾਂਜੀ, ਇਹਨੂੰ ਖੋਲ ਲੈਨੇ, ਕੋਈ ਨਹੀਂ। ਤੇ ਇਹ ਕਿੰਨੇ ਕਿੰਨੇ ਦਿਨ ਲੈ ਜਾਊਗੀ ਹੁਣ ਝੋਟੀ ਜਿਹੜੀ?
ਇਹਦਾ ਜੀ 9 ਤਰੀਕ ਨੂੰ ਦਿਨ ਪੂਰੇ ਜੀ।
ਅੱਛਾ, 9 ਤਰੀਕ ਨੂੰ।
ਹਾਂਜੀ ਹਾਂਜੀ। ਬਾਕੀ ਆਪਣੀ ਪਿੱਛੇ ਦੀ, ਥਣਾਂ ਦੀ, ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ ਜੀ। ਠੀਕ ਆ।
ਕਿਉਂ ਮੇਰੇ ਕੋਲ 10 ਦਿਨ ਹੋ ਗਏ ਆਈ ਨੂੰ, ਇਹ ਨਹੀਂ ਕਿ ਮੈਂ ਕੱਲ ਲੈ ਕੇ ਆਇਆ ਅੱਜ ਵੀਡੀਓ ਪਾਤੀ ਆ।
ਹਾਂਜੀ ਜੀ।
10 ਦਿਨ ਹੋ ਗਏ ਆ ਮੈਂ ਆਪਾਂ ਨੂੰ ਮਤਲਬ ਕਿ ਸਾਂਭਣ ਦੇ।
ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ। ਦੁੱਧ ਕਿੰਨਾ ਕੁ ਚਵਾਇਆ ਇਹਨੇ ਪਹਿਲੇ ਸੂਏ?
ਦੁੱਧ ਮਤਲਬ ਕਿ ਉਹ 12-13 ਲੀਟਰ ਆਂਦੇ ਆ ਜੀ।
ਠੀਕ ਆ, 12-13 ਲੀਟਰ।
ਹਾਂਜੀ, ਕੋਈ ਐਰਕਾ ਹੋਰ ਕਿਲੋ ਵੱਧ ਘੱਟ ਕਰ ਜੂਗੀ।
ਬਾਕੀ ਨਿਸ਼ਾਨੀਆਂ ਸਾਰੀਆਂ ਪੂਰੀਆਂ ਵਾ।
ਹਾਂਜੀ, ਤੇ ਬਿਲਕੁਲ ਨੀਲੀ ਦੀ, ਬਾਕੀ ਠੰਡੀ ਵੇਖੋ ਜੀ, ਜਿੱਦਾਂ ਮਰਜ਼ੀ ਆ।
ਆਹ ਵੇਖੋ ਜੀ, ਆਹ ਤੇ ਗਾਈਆਂ ਵਾਲਾ ਕੰਮ ਕਰਤਾ ਭਾਊ ਨੇ, ਵੇਖੋ ਚੈੱਕ ਕਰੋ।
ਇਹ ਕੋਈ ਕਿਤੇ ਕੋਈ ਗੱਲ ਨਹੀਂ ਜੀ ਇਹਦੇ ਭੜਕੂਗੀ ਨਾ।
ਲਓ ਜੀ, ਲਓ ਜੀ,
ਵੇਖੋ ਜੀ, ਵੇਖੋ ਜਿੱਧਰ ਦੀ ਮਰਜ਼ੀ ਆ ਹੋ ਕੇ, ਭਾਵੇਂ ਇੱਧਰ ਦੀ ਉੱਧਰ ਦੀ ਜੋ ਮਰਜ਼ੀ ਆ।
ਜੀ
ਫਿਰ ਵੇਖੋ ਇੱਧਰ, ਸਭ ਤੋਂ ਵੱਡੀ ਗੱਲ ਹੈ, ਵੇਖੋ ਜੀ, ਆਹ ਵੇਖੋ, ਆਹ ਵੇਖੋ,
ਲਓ ਜੀ, ਚੈੱਕ ਕਰ ਲਓ ਜੀ ਕੁਆਲਿਟੀ, ਸਿੰਗ ਸੁੰਗ ਚੈੱਕ ਕਰ ਲਓ, ਠੰਡੀ ਬਿਲਕੁਲ, ਬਿਲਕੁਲ ਠੰਡੀ ਧੀਰੀ ਆ।
ਹਰ ਇੱਕ ਚੀਜ਼ ਦੇ ਵਿੱਚ। ਹਾਂਜੀ,
ਝੋਟੀ ਵੇਖ ਸਕਦੇ ਆ ਤੁਸੀਂ, ਬਹੁਤ ਹੀ ਚੰਗੀ ਕੁਆਲਿਟੀ ਦੀ ਹੈ ਜੀ।
ਵੇਖੋ ਜੀ
ਤੋਰੋ ਇੱਕ ਵਾਰ ਖੋਲ ਕੇ ਇਹਨੂੰ, ਇਹਨੂੰ ਬਾਹਰ ਲੰਮੀ ਤੋਰੋ ਜੀ ਇੱਕ ਵਾਰ। ਆਹ ਵੇਖੋ ਜੀ, ਕਰੋ ਚੈੱਕ, ਪੂਰੀ ਸੁਨੱਖੀ ਝੋਟੀ ਆ, ਵੇਖ ਸਕਦੇ ਆ। ਥਣਾਂ ਦੀ ਕੋਈ ਵਾਧ ਘਾਟ ਨਾ ਹੋਊਗੀ।
ਭਾਜੀ, ਫੁੱਲ ਗਰੰਟੀ ਜੀ, ਫੁੱਲ ਗਰੰਟੀ, ਪਿਓਰ ਨੀਲੀ ਦੇ ਵਿੱਚ ਵਾ ਜੀ।
ਮੋੜੋ ਮੋੜ ਲਿਆਓ। ਆਹ ਵੇਖੋ ਜੀ, ਬਾਕੀ ਸਿੰਗ ਸੁੰਗ ਬੜਾ ਸੋਹਣਾ ਲੱਗਾ ਵਾ ਇਹਨੂੰ, ਵੇਖ ਸਕਦੇ ਆ।
ਬਾਕੀ ਐ ਠੰਡੀ ਸੀਲ ਸਲੱਗ, ਕੋਈ ਗੱਲ ਨਹੀਂ ਜੀ।
ਆਹ ਵੇਖੋ ਜੀ, ਬਾਕੀ ਚੈੱਕ ਕਰ ਲਓ। ਤੇ ਦੁੱਧ ਕਿੰਨਾ ਕੁ ਚਵਾ ਜੂਗੀ ਇਹ ਜੀ?
ਦੁੱਧ ਭਾਜੀ ਜੇ ਉਹਨੂੰ ਮੱਝ ਨੇ 14-15 ਲੀਟਰ ਵੀ ਨਾ ਕੱਢਿਆ ਤੇ ਕੀ ਫਾਇਦਾ।
ਜੀ ਪਿੱਠ ਪੁੜੇ ਦੀ ਕਾਇਮ ਆ ਹਨਾ।
ਹਾਂਜੀ ਹਾਂਜੀ ਹਾਂਜੀ। ਬਹੁਤ ਨਾ ਮਤਲਬ ਕਿ ਵੱਡੀ ਆ ਜਿਆਦੀ, ਨਾ ਜਿਆਦੀ ਛੋਟੀ, ਮਤਲਬ ਕਿ ਦਰਮਿਆਨਾ ਸਾਈਜ਼ ਵਾ।
ਜੀ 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 ਜੀ
ਐਵੇਂ ਆਖੀ ਜਾਈਏ ਕਿ ਬਹੁਤ ਵੱਡੀ ਜਾਂ ਬਹੁਤ ਨਿੱਕੀ, ਦਰਮਿਆਨਾ ਸਾਈਜ਼ ਵਾ ਜੀ।
ਹਾਂਜੀ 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 ਜੀ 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 ਜੀ
ਇਹ ਕੋਈ ਆਪਣੀ ਸਮਝ ਨਾਲ ਵੇਖ ਕੇ ਇੱਕ ਦੋ ਵਾਰ ਤਿੰਨ ਵਾਰ ਵੀਡੀਓ ਵੇਖ ਕੇ ਬੈਕ ਕਰ ਕਰਕੇ ਕੋਈ ਆਪਣੀ ਪੂਰੀ ਤਸੱਲੀ ਕਰਕੇ ਫਿਰ ਕੋਈ ਕਾਲ ਕਰੇ, ਕੋਈ ਗੱਲ ਨਹੀਂ ਹੋਈ।
ਜੀ ਬਿਲਕੁਲ। ਹਾਂਜੀ, ਆਹ ਵੇਖੋ ਜੀ, ਗਾਈਆਂ ਵਾਲਾ ਹਿਸਾਬ ਹੀ ਹੈ ਇਹਦਾ, ਮੱਝ ਦਾ ਵੀ ਵੇਖ ਲਓ, ਨਹੀਂ ਤਾਂ ਹੱਥ ਨਹੀਂ, ਮੱਝਾਂ ਹੱਥ ਹੀ ਨਹੀਂ ਲਾਉਣ ਦਿੰਦੀਆਂ ਜੀ।
ਜਿੱਧਰ ਦੀ ਮਰਜ਼ੀ ਆ ਉੱਧਰ ਦੀ ਇੱਧਰ ਦੀ, ਭਾਵੇਂ ਦੋ ਦੋ ਜਾਣੇ ਬੈਠੇ ਥੱਲੇ ਇਹਦੇ, ਜਿੱਦਾਂ ਮਰਜ਼ੀ ਆ।
ਠੀਕ ਆ, ਦੱਸੋ ਫਿਰ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਵੇਖੋ ਜੀ, ਹੁਣ ਤੁਹਾਨੂੰ ਵੀ ਪਤਾ ਵਾ ਕਿ ਇਹੋ ਜਿਹੇ ਤੇ ਲੱਖ ਲੱਖ ਤੋਂ ਬਾਹਰ ਵਿਕਣ ਡਈਆਂ।
ਹਾਂਜੀ,
ਹਾਂਜੀ, ਤੇ ਲੱਖ ਹੀ ਕਰ ਦਈਏ
ਵੇਖ ਲਓ ਮਰਜ਼ੀ ਜੀ,
ਤੇ 95 ਦੇ ਦਈਏ। ਜੇ ਤੁਸੀਂ ਕੋਈ ਮਾਨ
ਵੇਚਣ ਵਾਲੀ ਗੱਲ ਕਰੋ ਤੁਸੀਂ,
ਵੇਚਣ ਵਾਲੀ ਗੱਲ ਵੇਖੋ ਜੀ ਵੀਰ ਜੀ, 90,000 ਦੇਵਾਂਗੇ।
ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ।
ਇਹਦੇ ਵਿੱਚ ਹੁਣ ਤੁਸੀਂ ਦੱਸੋ ਵੀ ਮਾਨਤਨ
ਤੇ ਛੋੜ ਛਾੜ ਤੇ ਜਿੰਨਾ ਚਿਰ ਆਪਣੇ ਵੀ ਭੈਣ ਭਰਾ 1000 2000 ਘਟਾਉਣ ਨਾ, ਓਨਾ ਚਿਰ ਸਵਾਦ ਨਹੀਂ ਆਉਂਦਾ।
ਜੇ ਸਵਾਦ ਲੈਣਾ ਚਾਹੋ 1000 ਰੁਪਏ ਛੋਟ ਕਰਦਾ ਹੈ।
ਠੀਕ ਆ, ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰ ਲਿਓ ਨਾ।
ਹਾਂਜੀ ਹਾਂਜੀ।
ਬਾਕੀ ਚੰਗੀ ਕੁਆਲਿਟੀ ਦੀ ਆ ਝੋਟੀ, ਬਹੁਤ ਹੀ ਸੋਹਣੀ ਆ, ਫੋਨ ਲਾ ਲਿਓ। ਸਿੰਗ ਸੁੰਗ ਬਹੁਤ ਚੰਗਾ ਲੱਗਾ ਵਾ, ਥਣ ਵੀ ਬੜਾ ਸੋਹਣਾ ਲੱਗਾ ਜੀ ਇਹਨੂੰ। ਆ ਵੇਖ ਸਕਦੇ ਆ, ਕੁਆਲਿਟੀ ਪੂਰੀ ਓਕੇ ਆ। ਤੇ ਬਾਕੀ ਆ ਕੇ ਤੁਸੀਂ ਵੀ ਤਸੱਲੀ ਕਰ ਲਿਓ, ਸਵਾਦ
ਇੱਥੇ ਕੋਈ ਭੈਣ ਭਰਾ ਆ ਗਏ ਦੋ, ਮਤਲਬ ਕਿ ਚੈੱਕ ਪਾਸ ਆਪਣੀ ਕਰਕੇ ਖੜੇ ਜੀ।
ਚੈੱਕ ਪਾਸ ਕਰ ਲਿਆ ਨਾ ਜੀ।
ਹਾਂਜੀ ਹਾਂਜੀ।
ਬਾਕੀ ਮਾਨਦਾਨ ਹੋ ਜਾਊਗਾ 90,000 ਚੋਂ। ਤੇ ਆਹ ਵੇਖੀਏ ਜੀ, ਵੈੜ ਬਾਰੇ ਦੱਸੋ ਜੀ।
ਵੈੜ ਥੱਲੇ ਵੇਖੋ ਜੀ, ਜੇ ਦੁੱਧ ਆਪਾਂ ਆਖੀਏ ਤੇ 6 ਕਿਲੋ ਆ, ਪਰ ਆਪਾਂ ਤੁਹਾਨੂੰ 5 ਕਿਲੋ ਦੀ ਗਾਰੰਟੀ ਫੁੱਲ ਦਵਾਂਗੇ ਕੰਡੇ ਦੇ ਜੋਖਮ।
6 ਕਿਲੋ ਦੁੱਧ ਆ। ਠੀਕ ਆ।
ਤੇ 1 ਮਹੀਨੇ ਦੀ, ਮਤਲਬ ਕਿ 1 ਤਰੀਕ ਨੂੰ ਬਣੀ ਹੈ।
ਅੱਛਾ, 1 ਤਰੀਕ ਦੀ ਬਣੀ ਆ।
ਹਾਂਜੀ, ਅਪ੍ਰੈਲ ਵਾਲੇ 1 ਅਪ੍ਰੈਲ ਨੂੰ ਬਣੀ ਹੈ। ਅਸੀਂ ਖੁਦ ਟੀਕਾ ਭਰਾਇਆ ਘਰੇ, ਕੋਈ ਇਹ ਨਹੀਂ ਵੀ ਅਸੀਂ ਲਿਆਂਦੀ ਜਾਂ ਉੱਥੇ ਭਰਿਆ ਜਾਂ ਉੱਥੇ ਭਰਿਆ, ਅਸੀਂ ਖੁਦ ਆਪ ਟੀਕਾ ਭਰਾਇਆ।
ਠੀਕ ਆ। ਜੀ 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 ਠੀਕ ਆ। ਤੇ ਦੁੱਧ ਹੁਣ 5 ਕਿਲੋ, 5 ਕਿਲੋ ਤਿਆਰ ਆ।
ਦੁੱਧ 5 ਕਿਲੋ। ਹਾਂਜੀ ਹਾਂਜੀ, ਕੋਈ ਮਤਲਬ ਕਿ ਜਿੱਦਾਂ ਮਰਜ਼ੀ ਆ ਜੀ।
ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਵੇਖੋ ਜੀ, ਪਹਿਲਾਂ ਹੀ ਸੂਈ ਆ ਜੀ ਸਾਨੂੰ।
ਠੀਕ ਆ।
ਹਾਂਜੀ, ਬਿਲਕੁਲ ਓਕੇ ਜੀ, ਚਵਾਈ ਕੋਈ ਗੱਲ ਨਹੀਂ।
ਥਣ ਥੁਣ ਕਿੱਦਾਂ, ਓਕੇ ਆ? ਬਾਹਰ ਘਾਟ ਨਹੀਂ ਆਈ ਕੋਈ?
ਨਾ ਜੀ ਨਾ, ਕੋਈ ਗੱਲ ਨਹੀਂ ਜੀ।
ਆਹ ਵੇਖੋ ਜੀ, ਚੈੱਕ ਕਰੋ, ਬਿਲਕੁਲ ਠੰਡੀ ਧੀਰੀ ਆ।
ਵੇਖੋ ਜੀ, ਜਿੱਦਾਂ ਮਰਜ਼ੀ ਹੈ ਜੀ।
ਆਹ ਵੇਖੋ, ਕਿਸੇ ਨੇ ਘਰ ਚੋਣ ਨੂੰ ਲੈਣੀ ਹੋਵੇ, ਸਿੰਗ ਵੀ ਲੱਗਾ ਇਹਨੂੰ ਥੋੜਾ।
ਬਾਕੀ ਇੱਕ ਤੇ ਹੁੰਦਾ ਨਾ ਵੀ ਇਹਨੂੰ ਸਿੰਗ ਲੱਗਾ ਵਾ ਤੇ ਇਹ ਮਾਰੂਗੀ ਨਾ, ਇਹਨੂੰ ਕੋਈ ਇਹਨੂੰ ਸਿੰਗਾਂ ਦਾ ਕੋਈ ਖਤਰੇ ਵਾਲੀ ਗੱਲ ਨਹੀਂ ਇਹਦੇ ਹੈਂ, ਜਰਸੀ ਦੇ ਵਿੱਚ ਆ ਇਹ, ਜਰਸੀ ਦੇ ਵਿੱਚ ਆ।
ਹਾਂ ਹਾਂ, ਜੀ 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 ਜੀ, ਹਾਂਜੀ। ਬਾਕੀ ਇਹਨਾਂ ਦੀ ਫੈਂਟ ਵੀ ਚੰਗੀ ਆਉਂਦੀ ਆ, ਸੋਹਣੀ ਆ ਜੀ।
ਹਾਂਜੀ ਹਾਂਜੀ ਹਾਂਜੀ
ਤੋਰੋ ਇਹਨੂੰ ਵੀ। ਆ ਵੇਖ ਸਕਦੇ ਆ, ਚੰਗੇ ਥਣ ਵੀ ਬਹੁਤ ਸੋਹਣਾ ਲੱਗਾ ਇਹਨੂੰ ਕੁਆਲਿਟੀ ਦਾ। ਆਹ ਵੇਖੋ ਜੀ, ਪਹਿਲਾ ਸੂਆ ਸੂਈ ਆ ਹਨਾ?
ਹਾਂਜੀ ਹਾਂਜੀ, ਪਹਿਲਾ ਸੂਆ ਸੂਈ।
ਪਹਿਲਾ ਸੂਆ ਸੂਈ ਆ, 5 ਕਿਲੋ ਦੁੱਧ ਆ ਇਸ ਟਾਈਮ ਤੇ। ਸੂਈ ਨੂੰ ਪਤਾ ਕਿੰਨਾ ਚਿਰ ਹੋ ਗਿਆ ਹੋਊਗਾ ਜੀ?
ਵੇਖੋ ਜੀ, ਇਹ ਹੁਣ ਤੁਹਾਨੂੰ ਪਤਾ ਵੀ ਇਦਾਂ ਆਉਂਦੀਆਂ ਜਾਂਦੀਆਂ ਵਾ, ਆਪਾਂ ਝੂਠ ਤੇ ਮਾਰ ਨਹੀਂ ਸਕਦੇ।
ਘੁਮਾ ਲਿਆਓ ਭਾਜੀ, ਆ ਜਾਓ।
ਤੇ ਇਹ ਆ ਵੀ ਚਲੋ ਉਹ ਆਂਦੇ 3-4 ਮਹੀਨੇ ਹੋਏ ਆ, ਮੇਰੇ ਕੋਲ ਮਤਲਬ ਕਿ ਆਈ ਨੂੰ 2 ਮਹੀਨੇ ਹੋ ਗਏ ਆ।
ਠੀਕ ਆ, ਲੈ ਜਾਓ।
ਹਾਂਜੀ,
ਵੇਖੋ ਜੀ, ਬਹੁਤ ਹੀ ਸੋਹਣੀ ਆ ਤੇ ਹੈ ਵੀ ਠੰਡੀ ਤੇ ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਰੱਸੀ ਉਹਦਾ ਪਾ ਲਈਦੀ, ਪਰ ਨਾ ਵੀ ਪਾਵੇ ਤਾਂ ਵੀ ਕੋਈ ਗੱਲ ਨਹੀਂ, ਪਰ ਅਸੀਂ ਪਾ ਲੈਂਦੇ ਆਪਣੀ ਸੇਫਟੀ ਵਾਸਤੇ, ਕਿਉਂਕਿ ਡੰਗਰ ਕਿਸੇ ਵੇਲੇ ਅੱਗਾ ਪਿੱਛਾ ਕਰਦਾ, ਕੋਈ ਦੂਜਾ ਡੰਗਰ ਹੀ ਲਾਗੋਂ ਮਾਰੇ, ਫਿਰ ਡੰਗਰ ਦੁੱਧ ਡੁੱਲ ਜਾਂਦਾ ਵਾ।
ਠੀਕ ਆ, ਸਹੀ ਆ। ਹਾਂਜੀ ਹਾਂਜੀ ਹਾਂਜੀ, ਜੀ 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 ਜੀ।
ਅਸੀਂ ਇਹਦਾ ਕਰਕੇ ਪਾ ਲਈਦੀ, ਉਹਦਾ ਰੱਸੀ ਦੀ ਕੋਈ ਲੋੜ ਵੀ ਨਹੀਂ ਗੀ। ਬਾਕੀ ਕੋਈ ਗੱਲ ਨਹੀਂ ਇਹੋ ਜਿਹੀ, ਜਿੱਦਾਂ ਮਰਜ਼ੀ ਹੈ।
ਆਹ ਵੇਖੋ ਜੀ, ਬਾਕੀ ਹੈ ਠੰਡੀ ਧੀਰੀ ਆ, ਕੋਈ ਚੱਕਰ ਨਹੀਂਗਾ।
ਹਾਂਜੀ,
ਦੱਸੋ ਫਿਰ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਹੁਣ 15 ਕਰ ਦਈਏ ਜੀ।
ਵੇਖ ਲਓ, 15 ਕਰ ਦਿਓ ਜੀ।
ਹਾਂਜੀ,
ਦੇਣ ਲੈਣ ਵਾਲਾ ਹੀ ਕਰੋ ਵੀ ਜਿਹੜਾ ਪਹਿਲੇ ਫੋਨ ਤੇ ਹੀ ਜਾਵੇ।
12,000 ਦੀ ਦੇ ਦਈਏ,
ਉਹ ਤੋਂ ਛੋੜ ਹੋ ਜੂਗੀ।
ਹੋ ਜਾਊਗੀ 1000 ਰੁਪਏ ਛੋਟ, ਪਰ ਇਹ ਤੋਂ ਘੱਟ ਨਾ ਕੋਈ ਫੋਨ ਕਰੇ।
ਠੀਕ ਹੈ, ਅੱਗੇ ਠੀਕ ਹੈ ਜੀ,
ਇਹ ਰਿਕਵੈਸਟ ਜੇ ਮਤਲਬ ਕਿ ਇਹ ਤੋਂ ਘੱਟ ਨਾ, ਕਿਉਂਕਿ ਮੈਂ ਅੱਗੇ ਪਹਿਲੀ ਵੀਡੀਓ ਅਸੀਂ ਜਾਇਜ਼ ਬਿਲਕੁਲ ਪਾਇਆ, ਕੋਈ ਗਲਤ ਨਹੀਂ ਪਾਇਆ।
ਸਹੀ ਆ। ਕਰਨੀ ਕੋਈ ਗੱਲਬਾਤ ਹੋਰ?
ਗੱਲਬਾਤ ਇਹੋ ਹੀ ਹੈ ਵੀ ਜਿਹੜੀ ਸੂਈ ਆ ਦੁੱਧ ਵਾਲੀ, ਉਹ ਆਪਣੇ ਮਤਲਬ ਕਿ ਆਣ ਕੇ ਦੁੱਧ ਪਾਸ ਕਰੋ, ਜਿਹੜੀ ਗੱਭਣ ਆ ਉਹਨੂੰ ਵੀ ਆਪਣਾ ਪਾਸ ਕਰਕੇ ਮੇਰਾ ਵੀ ਲਾਮੇ ਦੀ ਗੁੰਜਾਇਸ਼ ਨਾ ਜਿਹੜੀ ਰਵੇ।
ਹਾਂਜੀ ਹਾਂਜੀ,
ਤੇ ਕੱਟੀਆਂ ਵਾ ਜਿਹੜੀਆਂ, ਇਹ ਵੀ ਮਤਲਬ ਕਿ ਚੰਗੇ ਬਰੀਡ ਦੀਆਂ ਵਾ, ਕੋਈ ਆਪਾਂ ਉਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਠੀਕ ਹੈ ਜੀ, ਠੀਕ ਜੀ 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 ਜੀ।
ਕੋਈ ਆਪਣਾ ਚੈੱਕ ਕਰੇ ਆਣ ਕੇ, ਜੇ ਕਿਸੇ ਨੇ ਫੋਨ ਤੇ ਲੈਣੇ ਤਾਂ ਵੀ ਆਪਣਾ ਕੋਈ ਵੀਡੀਓ ਕਾਲ ਕਰਕੇ ਆਪਣੇ ਚੈੱਕ ਕਰਕੇ ਫਿਰ ਕੋਈ।
ਹਾਂ, ਵੀਡੀਓ ਕਾਲ ਤੇ ਵੇਖ ਲੈ ਹਨਾ, ਵੀਡੀਓ ਤੇ ਬਣਾਈ ਦੇ ਵਿੱਚ
ਹਾਂਜੀ ਹਾਂਜੀ, ਆਪਣੀ ਐ ਪੂਰੀ ਤਸੱਲੀ ਕਰਕੇ।
ਆਪਣੀ ਪੂਰੀ ਤਸੱਲੀ ਕਰਕੇ ਫਿਰ ਕੋਈ ਲਵੇ। ਅਸੀਂ ਤੇ ਇਹੀ ਆ ਵੀ ਮਤਲਬ ਕਿ ਦੂਜੇ ਬਹੁਤ ਮੰਗਦੇ ਆ, ਪਰ ਦੇਣੀਆਂ ਸੰਭਾਈ ਵਾਲੇ ਨੂੰ ਆ।
ਪਤਾ ਕੀ ਹੁੰਦਾ ਵਾ, ਜਿੱਦਾਂ ਹੁਣ ਵੀਡੀਓ ਬਣਾ ਕੇ ਮੰਗਵਾਉਂਦਾ ਨਾ ਕੋਈ ਵੀ ਵੀਡੀਓ ਬਣਾ ਕੇ ਸੈਂਡ ਕਰ ਦੋ, ਉਹਦੇ ਵਿੱਚ ਬੰਦਾ ਜ਼ੂਮ ਕਰ ਦਿੰਦਾ ਵਾ।
ਹਾਂਜੀ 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 ਹਾਂਜੀ।
ਵੀਡੀਓ ਕਾਲ ਦੇ ਵਿੱਚ ਕੋਈ ਜ਼ੂਮ ਨਹੀਂ ਕਰ ਸਕਦਾ।
ਨਹੀਂ ਨਹੀਂ, ਆਪਣੀ ਮਤਲਬ ਕਿ ਕੋਈ ਆਣ ਕੇ ਤਸੱਲੀ ਕਰੇ ਜੀ।
ਵੀਡੀਓ ਕਾਲ ਤੇ ਡੰਗਰ ਵੇਖਿਆ ਹੋਵੇ ਤੇ ਵੀਡੀਓ ਕਾਲ ਤੇ ਓਡਾ ਕੀ ਦਿਖਦਾ। ਆਪਣਾ ਵੀ ਕੰਮ ਇਹ ਆ ਵੀ ਆਪਾਂ ਜ਼ੂਮ ਕਰਕੇ ਵੀਡੀਓ ਨਹੀਂ ਬਣਾਉਂਦੇ, ਜਿੱਡਾ ਕੁ ਪਸ਼ੂ ਹੁੰਦਾ ਓਡਾ ਕੁ ਦਿਖਾਈਦਾ ਵਾ, ਵੱਡਾ ਨਹੀਂ ਦਿਖਾਇਆ ਕਦੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਮਤਲਬ ਕਿ ਆਪਣੀ ਕੋਈ ਤਸੱਲੀ ਕਰੇ ਆਣ ਕੇ ਜੀ, ਫਿਰ ਕੋਈ ਖਰੀਦੇ ਚੰਗਾ।
ਜੀ।
ਆਪਾਂ ਨੂੰ ਕੋਈ ਇਹੋ ਜਿਹੀ ਨਹੀਂ, ਸਿਰਫ ਇਹ ਪਹਿਲੀ ਵੀਡੀਓ ਤਦ ਕਰਕੇ ਹੀ ਆਉਂਦੇ ਆ ਕਿ ਚਲੋ ਅਸੀਂ ਵੀ ਵੇਖਦੇ ਹਾਂ ਵੀ ਸਾਰੇ ਪਾਉਂਦੇ ਭੈਣ ਭਰਾ, ਅਸੀਂ ਵੀ ਵੇਖੀਏ ਪਾ ਕੇ ਵੀਡੀਓ ਤੇ ਕਿੱਦਾਂ ਦੀ।
ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਫੋਨ ਔਨ ਰੱਖਿਓ ਤੁਸੀਂ, ਬੰਦ ਨਾ ਕਰਿਓ।
ਕੋਈ ਗੱਲ ਨਹੀਂ ਜੀ, ਫੋਨ ਆਉਣਾ ਵੀਰ ਜੀ।
ਠੀਕ ਆ। ਤੇ ਆਹੀ ਚਾਰ ਹੀ ਪਸ਼ੂ ਸੇਲ ਕਰਨੇ ਆ।
ਹਾਂਜੀ ਹਾਂਜੀ,
ਝੋਟੀ ਵੀ ਬਹੁਤ ਸੋਹਣੀ ਆ ਤੇ ਵੈੜ ਵੀ ਬਿਲਕੁਲ ਜਾਇਜ਼ ਮੁੱਲ ਵਾਲੀ, ਕੱਟੀਆਂ ਵੀ ਬਹੁਤ ਸੋਹਣੀਆਂ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।